ਪੰਜਾਬ ਦੇ ਵਿੱਚ ਸਿਆਸਤ ਕਿਸ ਕਿਸਮ ਦੀ ਹੁੰਦੀ ਸੀ ਤੇ ਜਦੋਂ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਤੇ ਇਹਨਾਂ ਦੇ ਫਿਰ ਥੰਮ ਜਿਹੜੇ ਸੀ ਉਹ ਕਿਵੇਂ ਡਿੱਗੇ। ਮਿਲ ਕੇ ਖੇਡਣ ਵਾਲੇ ਇਹ ਲੋਕ ਆਪਣੀ ਅਸਲੀਅਤ ਆਪ ਹੀ ਹੌਲੀ-ਹੌਲੀ ਦੱਸਣ ਲੱਗੇ ਨੇ। ਹੁੰਦਾ ਕੀ ਸੀਗਾ ਪੰਜਾਬ ਦੀ ਸਿਆਸਤ ਦੇ ਵਿੱਚ, ਉੱਤਰ ਕਾਟੋ ਮੈਂ ਚੜ੍ਹਾਂ ਦੀ ਕਹਾਵਤ ਦੇ ਅਨੁਸਾਰ 5 ਸਾਲ ਉਹਦੇ, ਫਿਰ 5 ਸਾਲ ਉਹਦੇ, 5 ਸਾਲ ਤੂੰ ਮੈਨੂੰ ਨਹੀਂ ਪੁੱਛਣਾ, ਫਿਰ ਅਗਲੇ 5 ਸਾਲ ਮੈਂ ਤੈਨੂੰ ਨਹੀਂ ਪੁੱਛੂੰਗਾ। ਜੇ ਇੱਕ ਸਰਕਾਰ ਦੇ ਵਿੱਚ ਜਿਹਦੀ ਗਈ ਸੀ ਸਰਕਾਰ ਉਹਦੇ ਉੱਤੇ ਕੋਈ ਮਾਮਲਾ ਦਰਜ ਹੋ ਗਿਆ ਤਾਂ ਜਦੋਂ ਉਹਦੀ ਸਰਕਾਰ ਆਈ ਸਾਰੇ ਦੇ ਸਾਰੇ ਗਵਾਹ ਤੱਕ ਮੁੱਕਰ ਗਏ, ਸਾਰਾ ਕੇਸ ਖਤਮ ਹੋ ਗਿਆ। ਤੇ ਫਿਰ ਬਹਿ ਕੇ ਚਾਚਿਆਂ ਭਤੀਜਿਆਂ ਨੇ ਸਲਾਹ ਕੀਤੀ ਕਿ ਇਉਂ ਇੱਕ ਦੂਜੇ ਦਾ ਨੁਕਸਾਨ ਕਿਉਂ ਕਰਨਾ, ਆਪਾਂ ਮਿਲ ਕੇ ਕਿਉਂ ਨਾ ਇਹ ਗੇਮ ਖੇਡੀਏ। ਤੇ ਸਾਰੀ ਪਰਦੇ ਦੇ ਪਿੱਛੇ ਕਿਸੇ ਟਾਈਮ ਰਿੱਝਦੀ ਹੁੰਦੀ ਸੀ ਉਦੋਂ ਤੱਕ ਜਦੋਂ ਇਹ ਲੋਕ ਬਠਿੰਡੇ ਕੁਝ ਕਹਿੰਦੇ ਸਨ, ਸੰਗਰੂਰ ਆ ਕੇ ਕੁਝ ਕਹਿੰਦੇ ਸਨ ਤੇ ਚੰਡੀਗੜ੍ਹ ਤੱਕ ਆਉਂਦਿਆਂ ਆਉਂਦਿਆਂ ਬਿਆਨ ਬਿਲਕੁਲ ਹੀ ਕੰਪਲੀਟ ਬਦਲ ਜਾਂਦਾ ਸੀ। ਨਾ ਬਠਿੰਡੇ ਵਾਲਿਆਂ ਨੂੰ ਕੁਝ ਪਤਾ ਸੀ ਵੀ ਇਹ ਸੰਗਰੂਰ ਕੀ ਬੋਲੇ ਨੇ, ਨਾ ਸੰਗਰੂਰ ਵਾਲਿਆਂ ਨੂੰ ਇਹ ਪਤਾ ਸੀ ਕਿ ਇਹਨਾਂ ਨੇ ਚੰਡੀਗੜ੍ਹ ਜਾ ਕੇ ਕੀ ਬੋਲਿਆ। ਇਹ ਤੁਹਾਡੇ ਸਭ ਦੀ ਬਦੌਲਤ ਹੌਲੀ-ਹੌਲੀ ਇਹਨਾਂ ਦੀਆਂ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ। ਬੁੱਕਲ ਦੇ ਵਿੱਚ ਗੁੜ ਕਿਵੇਂ ਭੋਰਦੇ ਸੀ, ਆਹ ਸੀਟ ਤੇਰੀ ਹੋ ਗਈ, ਆਹ ਮੈਨੂੰ ਛੱਡ ਦੇ, ਇੱਥੋਂ ਮੈਂ ਇਹਨੂੰ ਨਹੀਂ ਜਿੱਤਣ ਦਿੰਦਾ, ਇੱਥੋਂ ਤੂੰ ਇਹਨੂੰ ਨਾ ਹਾਰਨ ਦੇਈ। ਪਟਿਆਲਾ ਮੇਰਾ ਹੋ ਗਿਆ, ਲੰਬੀ ਤੁਹਾਡਾ ਹੋ ਗਿਆ, ਲਹਿਰਾ ਗਾਗਾ ਭੱਠਲ ਜੀ ਦਾ ਹੋ ਗਿਆ, ਸੁਨਾਮ ਦੂਜਿਆਂ ਦਾ ਹੋ ਗਿਆ। ਇਸੇ ਤਰੀਕੇ ਦੇ ਨਾਲ ਦੁਆਬੇ ਦੇ ਖੇਤਰ ਦੇ ਵਿੱਚ ਹੁੰਦਾ ਸੀ, ਇਹੀ ਕੁਝ ਮਾਝੇ ਦੇ ਵਿੱਚ ਹੁੰਦਾ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਇੰਟਰਵਿਊਜ਼ ਸੁਣੀਆਂ ਹੋਣਗੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕਿ ਮਾਝੇ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਖੇਡ ਖੇਡੀ ਜਾਂਦੀ ਸੀ, ਕਿਹਨੂੰ ਥੱਲੇ ਲਾਉਣਾ, ਕਿਹਨੂੰ ਕਿਹੜੇ ਤਰੀਕੇ ਦੇ ਨਾਲ ਥੱਲੇ ਲਾਉਣਾ। ਇਹ ਅਸਲੀਅਤ ਹੌਲੀ-ਹੌਲੀ ਸਾਹਮਣੇ ਆਉਣੀ ਸ਼ੁਰੂ ਹੋਈ। ਇੱਕ ਜਿਹੜੀ ਛੋਟੀ ਜਿਹੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ, ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹੁੰਦਾ। ਇਹ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ, ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਕੁਝ ਸ਼ਬਦ।
ਮੰਨਿਆ, ਨਾ ਕੋਈ ਕੈਪਟਨ ਅਮਰਿੰਦਰ ਮੰਨਿਆ। ਮੇਰੇ ਮੂਹਰੇ ਹੱਥ ਜੋੜ ਕੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂ, ਬਣ ਜੂ। 17 ਚ ਭਗਵੰਤ ਮਾਨ ਚਲਾ ਗਿਆ ਲੜਨ ਸੁਖਬੀਰ ਬਾਦਲ ਦੇ ਉਲਟ। ਮੈਂ ਕਿਹਾ ਜੀ ਮੇਰਾ ਤਾਂ ਹਲਕਾ ਨਹੀਂ, ਮੈਂ ਤਾਂ ਜਲਾਲਾਬਾਦ ਜਾਂ ਕਦੇ ਗਿਆ ਵੀ ਨਹੀਂ, ਯਾਤਰਾ 'ਚ ਗਿਆ ਸੀ। ਮੈਨੂੰ ਉਦੋਂ ਲੜਦੇ ਨੂੰ ਜਲਾਲਾਬਾਦ ਭੇਜਿਆ ਸੁਖਬੀਰ ਬਾਦਲ ਦੇ ਉਲਟ ਤੇ ਇਹਦੇ ਆ ਜਿਹੜਾ ਮੁੱਖ ਮੰਤਰੀ ਅੱਜ ਭਗਵੰਤ ਮਾਨ ਦਾ, 17 ਚ ਮੈਂ ਲੜਿਆ ਸੀ ਉੱਥੇ ਜਾ ਕੇ, ਤਾਂ ਕਰਕੇ ਭਗਵੰਤ ਮਾਨ ਨੂੰ ਹਰਾਇਆ ਤੇ ਸੁਖਬੀਰ ਜਿੱਤਿਆ। ਉਦੋਂ ਬਾਅਦ ਆ ਕੇ ਗੱਲ ਵੀ ਨਹੀਂ ਕੀਤੀ, ਮੂੰਹ ਵੀ ਨਹੀਂ ਕੀਤਾ ਵੀ ਭਾਈ ਤੂੰ ਇਲੈਕਸ਼ਨ ਲੜਨ ਗਿਆ ਸੀ।
ਮੈਨੂੰ ਕਿਹਾ ਗਿਆ, ਕਿਹਨੇ? ਹਾਈ ਕਮਾਂਡ ਨੇ ਕਿਹਾ, ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ, ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ, ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ। ਉਹਨਾਂ ਨੂੰ ਕਿਹਨੇ ਕਿਹਾ ਹੋਊਗਾ? ਅਕਾਲੀ ਦਲ ਨੇ, ਕਿ ਭਗਵੰਤ ਮਾਨ ਹੋਰੀ 17 ਦੇ ਵਿੱਚ ਲੜਨ ਵਾਸਤੇ ਆ ਗਏ, ਉਹਨਾਂ ਨੂੰ ਹਰਾਉਣਾ ਕਿਵੇਂ ਆ? ਬਿੱਟੂ ਜੀ ਆਪ ਕਹਿ ਰਹੇ ਆ, ਭਗਵੰਤ ਮਾਨ ਹੋਰਾਂ ਨੂੰ ਹਰਾਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ, ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ। ਜੇ ਰਵਨੀਤ ਸਿੰਘ ਬਿੱਟੂ ਹੋਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੋਰੀ ਜਿੱਤ ਰਹੇ ਸੀ, ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ, ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ। ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ। ਸਭ ਨੂੰ ਪਤਾ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ। ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੋਰੀ। ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ, ਨਾ ਉਸ ਤੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੋਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੋਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ। ਉਹਦਾ ਕਾਰਨ ਕੀ ਸੀਗਾ ਕਿ 17 ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ, ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ, ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ। ਇਹ 5 ਸਾਲ ਤੂੰ ਲੁੱਟ, 5 ਸਾਲ ਫਿਰ ਮੈਂ ਲੁੱਟੂੰਗਾ। ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ। ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ, ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ, ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ। ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ। ਕਿਉਂ? ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ, ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜੇ ਕਾਮੇਡੀਅਨ ਸੀ, ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ, ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ, ਤਾਂ ਪੰਜਾਬ ਦੇ ਲੋਕ ਸੋਚਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ। ਤੇ ਫਿਰ 22 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ, ਬਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ ਨੇ।
ਇਹਨਾਂ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ। ਵੱਡੇ ਵੱਡੇ ਥੰਮ ਸੁੱਟੇ ਕਿਉਂ ਡਿੱਗੇ? ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ। ਪਰ ਅੱਜ ਹਾਲਾਤ ਜਿਹੜੇ ਉਹ ਇਹ ਬਣੇ ਆ ਕਿ ਆਪ ਹੀ ਸਾਰਾ ਕੁਝ ਇਹਨਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ। ਰਵਨੀਤ ਸਿੰਘ ਬਿੱਟੂ ਹੁਰੀ ਇੱਕ ਅਹੁਦੇ ਦੇ ਉੱਤੇ ਨੇ ਇਸ ਵੇਲੇ, ਉਹ ਮੰਤਰੀ ਨੇ ਸੈਂਟਰ ਦੇ ਵਿੱਚ। ਉਹ ਝੂਠ ਤਾਂ ਬੋਲ ਨਹੀਂ ਰਹੇ ਕਿ ਮੈਨੂੰ ਕਹਿ ਕੇ ਭੇਜਿਆ ਗਿਆ ਸੀ ਕਿ ਭਗਵੰਤ ਮਾਨ ਹੋਰਾਂ ਨੂੰ ਉੱਥੋਂ ਹਰਾਉਣਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਾਂ ਜਿਤਾਉਣਾ। ਰਵਨੀਤ ਸਿੰਘ ਬਿੱਟੂ ਹੋਰੀ ਤਾਂ ਕਾਂਗਰਸ ਦੇ ਵਿੱਚ ਸਨ ਉਸ ਵੇਲੇ, ਫਿਰ ਕਾਂਗਰਸ ਨੇ ਕਿਹਦੇ ਕਹੇ ਦੇ ਉੱਤੇ ਉਹਨਾਂ ਨੂੰ ਉੱਥੇ ਭੇਜਿਆ? ਇਹ ਤਸਵੀਰ, ਇਹ ਸਾਰਾ ਕੁਝ ਜਿਹੜਾ ਜੀ ਪੰਜਾਬ ਦੇ ਲੋਕਾਂ ਦੇ ਹੁਣ ਤਾਂ ਘੱਟੋ ਘੱਟ ਸਾਹਮਣੇ ਆ। ਇਹ ਤਾਂ ਆਪ ਹੀ ਸਾਰਾ ਕੁਝ ਦੱਸੀ ਜਾ ਰਹੇ ਨੇ ਕਿ ਇਹਨੇ ਇੱਥੇ ਇਹਨੂੰ ਭੇਜਿਆ ਸੀਗਾ, ਆਹ ਜਿਹੜੀ ਗੋਟੀ ਸੀ ਇਸ ਤਰੀਕੇ ਦੇ ਨਾਲ ਇੱਥੋਂ ਇਦਾਂ ਕਰਨੀ ਸੀ। ਇਹਨਾਂ ਨੇ ਪੰਜਾਬ ਨੂੰ 12 ਟਾਹਣੀ ਸਮਝਿਆ ਸੀ, ਜਿਵੇਂ 12 ਟਾਹਣੀ ਖੇਡੀ ਦੀ ਆ, ਉਸ ਤਰੀਕੇ ਦੇ ਨਾਲ ਪੰਜਾਬ ਦੀ ਇੱਕ ਇੱਕ ਸੀਟ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਅੰਦਰ ਵੜ ਕੇ ਜਿਹੜੀ ਉਹ ਸਮਝੌਤੇ ਵਾਲੀ ਖੇਡ ਖੇਡੀ ਜਾਂਦੀ ਸੀ।
5-7 ਨੇ। ਪਹਿਲਾਂ ਤਾਂ ਮੈਂ ਇਹਨਾਂ ਦੀ ਗੱਲ ਤੁਹਾਨੂੰ ਦੱਸ ਦਵਾਂ, ਜਿਹੜਾ ਹੁਣ ਪੱਪੂ ਦੀ ਗੱਲ ਕੀਤੀ ਨਾ ਤੁਸੀਂ, ਮੈਡਮ ਨਵਜੋਤ ਕੌਰ ਸਿੱਧੂ ਦੀ, ਇਹ ਵੀ 6 ਮਹੀਨੇ ਹੀ ਨੇ ਹਜੇ ਤਾਂ ਮੂਹਰੇ ਮੂਹਰੇ ਫਿਰਦੇ ਆ ਵੀ ਸਾਨੂੰ ਸੀਐਮ ਡਿਕਲੇਅਰ ਕਰ ਦੋਗੇ, ਸਾਨੂੰ ਡਿਕਲੇਅਰ ਕਰ ਦੇਣਗੇ। ਜਿੱਦਣ ਇਹਨਾਂ ਦੇ ਵਿੱਚੋਂ ਇੱਕ ਕਰਤਾ, ਇਹਨਾਂ ਦੇ ਵਿੱਚੋਂ ਵੀ 5-6 ਪੱਪੂ ਹੀ ਕਹਿਣਗੇ। ਆ ਜਿਹੜੇ ਕਾਂਗਰਸ ਦੇ ਆ ਨਾ, ਇਹ ਓਨਾ ਚਿਰ ਹੀ ਨੇ ਭੱਜੇ ਫਿਰਦੇ ਮੂਹਰੇ। ਜਿੱਦਣ ਇਹਨਾਂ ਚੋਂ ਇੱਕ ਕੱਢਤਾ ਨਖਾਰ ਕੇ, ਇਹਨਾਂ ਦਾ ਡਿਸਪਲਿਨ ਮੈਂ ਜਾਣਦਾ, ਇਹ ਸਾਰੇ ਹੀ 6 ਉਹਦੇ 6 ਦੇ ਵਿੱਚੋਂ ਜੇ 5 ਨਾ ਪੱਪੂ ਕਹਿਣਗੇ ਮੈਨੂੰ ਫੜ ਲਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜੀ ਮੈਂ ਦੂਜੀ ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ, ਉਹ ਬਹੁਤ ਇੱਥੇ ਅੰਮ੍ਰਿਤਸਰ ਹੀ ਬੋਲ ਕੇ ਗਏ ਆ ਨਾ ਕੱਲ, ਤੇ ਮੈਂ ਵੀ ਸ਼੍ਰੀ ਅੰਮ੍ਰਿਤਸਰ ਪਵਿੱਤਰ ਸ਼ਹਿਰ ਬੈਠਾ ਹਾਂ। ਗੱਲ ਇੰਨੀ ਆ, ਪਹਿਲਾਂ ਲੜਾਈ ਤਾਂ ਜਿਹੜੀ ਇਸ ਵੇਲੇ ਆ ਪਿਆਦਿਆਂ ਨਾਲ ਤਾਂ ਹੈ ਹੀ ਨਹੀਂ। ਜਿਹੜਾ ਇਹਨਾਂ ਦਾ ਪਾਰਟੀ ਦਾ, ਇਹਨਾਂ ਦੀ ਪਾਰਟੀ ਦਾ ਮਾਲਕ ਆ, ਜਿਹਦੇ ਰਹਿਮੋ ਕਰਮ ਤੇ ਆ ਸਾਰੇ, ਜਿਹੜਾ ਰੌਲਾ ਪਾਉਂਦੇ ਆ, ਉਹਦੀ ਗੱਲ ਮੇਰੇ ਨਾਲ ਸਿੱਧੀ ਹੋ ਰਹੀ ਹੈ। ਇਹ ਤਾਂ ਕਿਤੇ ਤਿੰਨਾਂ 'ਚ ਨਹੀਂ, ਤਿੰਨ ਤੇਰਾਂ 'ਚ ਨਹੀਂ, ਅੰਬਾਂ 'ਚ ਨਹੀਂ, ਬੇਰਾਂ 'ਚ ਨਹੀਂ। ਉਹ ਤਾਂ ਉਹਨੇ ਮੇਰੀ ਸਿੱਧੇ ਨਾਲ। ਤੇ ਹੋਰ ਸੁਣ ਲਓ, ਇਹਨਾਂ ਦੇ ਹਾਲਾਤ ਕੀ ਨੇ। ਦੂਜੇ ਪਾਸੇ ਮੈਨੂੰ ਉਹ ਕਹਿ ਰਿਹਾ, ਦੂਜੇ ਪਾਸੇ ਉਹ ਮੈਨੂੰ ਉਡੀਕ ਰਿਹਾ ਵੀ ਮੇਰੇ ਕੋਲ ਆ ਜਾ। ਉਹਨੇ ਕਿਹਾ ਨਾ, ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਵੀ ਇਹਨਾਂ ਦੀ ਕੀ ਔਕਾਤ ਆ। ਉਹ ਮੈਨੂੰ ਜੋ ਕਹਿ ਰਿਹਾ ਉਹ ਗੱਲ ਅਲੱਗ ਆ, ਨਾਲ ਮੈਨੂੰ ਕਹਿ ਰਿਹਾ ਮੇਰੇ ਕੋਲ ਹੀ ਆ, ਇਹ ਵੀ ਨਾਲ ਕਿਹਾ ਨਾ ਉਹਨੇ। ਪਰ ਦੂਜੇ ਪਾਸੇ ਮੈਂ ਰਾਹੁਲ ਗਾਂਧੀ ਨੂੰ ਇਹ ਗੱਲ ਕਹਿਣਾ ਚਾਹੁੰਦਾ, ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੀ ਬੀਜੇਪੀ ਨੇ, ਇਹ ਤਾਂ ਕਿਸੇ ਮਗਰ ਖੜਦੇ ਨਹੀਂ, ਇੱਕ ਇੱਕ ਸੂਬੇ 'ਚ ਇੱਕ ਇੱਕ ਲੀਡਰ ਨੇ, ਇੱਕ ਇੱਕ ਵਰਕਰ ਨੇ ਬੀਜੇਪੀ ਦੇ ਨੇ ਮੇਰੇ ਨਾਲ ਖੜਿਆ, ਤੇ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਸ ਪਾਰਲੀਮੈਂਟ 'ਚ ਜਦੋਂ ਉਸ ਬਜ਼ੁਰਗ ਦਾ, ਉਸ ਲੀਡਰ ਦਾ ਮੇਰੇ ਸਿਰ ਤੇ ਹੱਥ ਆ, ਤੇ ਆ ਗੁਰੂ ਨਗਰੀ 'ਚ ਬੈਠਾ ਵਾਹਿਗੁਰੂ ਦਾ ਮੇਰੇ ਸਿਰ ਤੇ ਹੱਥ ਆ, ਇਹ ਤਾਂ ਐਂ ਚੀਕਾਂ ਪੈਣਗੀਆਂ, ਇਹ ਤਾਂ ਐਂ ਇਹਨਾਂ ਦੇ ਜਿਹੜੇ ਇਹਨਾਂ ਦੇ ਦੇਖੇ ਆ ਨਾ ਰਵੱਈਏ ਕੀ ਸੀ, ਇਹ ਤਾਂ ਮਿਆਊ ਮਿਆਊ ਐਂ ਕਰਨਗੇ। ਦੂਜੀ ਗੱਲ ਸੁਣ ਲਓ, ਮੈਨੂੰ ਕੁਝ ਕਹਿਣ ਤੋਂ ਪਹਿਲਾਂ ਕਾਂਗਰਸ ਪਾਰਟੀ ਵਾਲੇ ਇਹ ਦੱਸਣ ਮੈਨੂੰ, ਅੱਜ ਸਾਰੇ ਸਾਡੇ ਨਾਲ ਨੇ ਚਾਹੇ, ਮੈਨੂੰ ਇਹ ਕਾਂਗਰਸ ਪਾਰਟੀ ਵਾਲੇ ਦੱਸਣ, ਰਾਹੁਲ ਗਾਂਧੀ ਤੇ ਇਹਦੇ ਲੀਡਰ, ਕੀ ਤੁਹਾਡੀ ਕੋਈ ਪੁੱਛ ਹੈਗੀ ਆ? ਜਿੱਦਣ ਕਾਂਗਰਸ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਚਲੇ ਗਏ, ਉਦੋਂ ਬਾਅਦ ਇਹੀ ਕਾਂਗਰਸੀ ਸੀ, ਕਿਸੇ ਨੂੰ ਨਹੀਂ ਪੁੱਛਿਆ। ਕੈਪਟਨ ਅਮਰਿੰਦਰ ਸਿੰਘ ਜੀ ਨੂੰ ਅਕਾਲੀ ਦਲ ਚੋਂ ਲਿਆ ਕੇ ਇਹ ਗਦਾਰੀ ਤੇ ਦੂਜੀ ਪਾਰਟੀਆਂ ਦੀ ਗੱਲ ਕਰਦਾ, ਇਹਨੂੰ ਪੁੱਛਿਓ ਫਿਰ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿਉਂ ਮੁੱਖ ਮੰਤਰੀ ਬਣਾਇਆ ਸੀ, ਕਾਂਗਰਸੀਆਂ ਨੂੰ ਕਿਉਂ ਨਹੀਂ ਬਣਾਇਆ? ਆ ਜਦੋਂ ਮੈਂ ਪਿੱਛੇ ਕਹਿੰਦਾ ਸੀ ਇਹ ਕਾਂਗਰਸੀ ਜਿਹੜੇ ਅੱਜ ਦੇ ਆ, ਇਹਨਾਂ ਨੂੰ ਤਾਂ 2-2 ਮਹੀਨੇ ਮੰਤਰੀ ਬਣਾਇਆ, 3-3 ਮੰਤਰੀ ਉਹ ਵੀ ਚੰਨੀ ਨੇ ਬਣਾਇਆ। ਜਦੋਂ ਸਰਕਾਰ ਬਣ ਗਈ ਉਦੋਂ ਕਿਸੇ ਕਾਂਗਰਸੀ ਨੂੰ ਨਹੀਂ ਪੁੱਛਿਆ। ਕਾਂਗਰਸ ਦਾ ਪ੍ਰਧਾਨ ਕੌਣ ਬਣਾਇਆ? ਕੌਣ ਬਣਾਇਆ ਸੀ ਜੀ? ਤੇ ਕਿਹੜੀ ਪਾਰਟੀ ਚੋਂ ਆਇਆ ਸੀ ਨਵਜੋਤ ਸਿੰਘ ਸਿੱਧੂ? ਕਾਂਗਰਸੀ ਸੀ। ਇਹਨਾਂ ਨੂੰ ਕਿਹਨੇ ਪੁੱਛਿਆ ਸੀ? ਕਦੇ ਇਹ ਵੀ ਪੁੱਛੋ ਆਪਣੇ ਲੀਡਰ ਨੂੰ। ਤੇ ਦੂਜੇ ਨੰਬਰ ਤੇ ਪਹਿਲੇ ਤੇ ਕੈਪਟਨ ਸੀ, ਉਹ ਵੀ ਬਾਹਰੋਂ ਆਏ ਸੀ। ਦੂਜੇ ਤੇ ਨਵਜੋਤ ਸਿੱਧੂ ਕੌਟੀ ਦਾ ਪਾਰਟੀ ਦਾ ਪ੍ਰਧਾਨ, ਉਹ ਵੀ ਆਇਆ ਸੀ। ਤੇ ਤੀਜੇ ਨੰਬਰ ਤੇ ਮਨਪ੍ਰੀਤ ਬਾਦਲ ਕਿਹੜੀ ਪਾਰਟੀ ਚੋਂ ਆਇਆ ਸੀ? ਇਹ ਕਾਂਗਰਸ, ਇਹਦਾ ਜਵਾਬ ਦੇ ਦੇਣ, ਇਹ ਆਪਣਾ ਇਹ ਜਵਾਬ ਦੇ ਦੇਣ ਵੀ ਇਹਨਾਂ ਦੇ ਲੀਡਰ ਇਹਨਾਂ ਨੂੰ ਹਮੇਸ਼ਾ ਔਕਾਤ ਦਿਖਾਉਂਦੇ ਇਹਨਾਂ ਦੀ ਵੀ ਤੁਹਾਡੀ ਕੋਈ ਜਗ੍ਹਾ ਨਹੀਂ, ਬਾਹਰੋਂ ਹੀ ਲਿਆ ਕੇ ਬਣਾਉਂਦੇ ਆ। ਆ ਚਰਨਜੀਤ ਚੰਨੀ ਰਹਿ ਗਿਆ ਇੱਕ। ਇਹ ਚਰਨਜੀਤ ਚੰਨੀ ਨੂੰ ਵੀ ਮੈਂ ਕਹਿਣਾ ਚਾਹੁੰਦਾ, ਚਰਨਜੀਤ ਚੰਨੀ ਜੀ, ਜਦੋਂ ਮੈਂ 2009 ਚ ਐਮਪੀ ਸੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੁਸੀਂ ਦਿਨੇ ਕਰਦੇ ਸੀ ਅਕਾਲੀ ਦਲ ਦੀ ਮਦਦ, ਰਾਤ ਨੂੰ ਕਰਦੇ ਸੀ ਮੇਰੀ ਮਦਦ, ਤੇ ਹੱਥ ਜੋੜਦੇ ਸੀ ਮੈਨੂੰ ਕਾਂਗਰਸ ਜੁਆਇਨ ਕਰਾ ਲਾ, ਤੇ ਤੁਹਾਨੂੰ 12 ਚ ਜੁਆਇਨ ਮੈਂ ਹੀ ਕਰਾਇਆ ਸੀ। ਤੁਸੀਂ ਤਾਂ ਉਦੋਂ ਆਏ ਹੋ, ਤਿੰਨ ਚਾਰ ਪਾਰਟੀਆਂ ਚੋਂ ਗੇੜੇ ਕੱਢਦੇ, ਕਦੇ ਪੀਪੀ ਚ, ਕਦੇ ਕੀ ਚ, ਕਦੇ ਕੀ ਚ। ਤੁਹਾਨੂੰ ਲਿਆ ਕੇ ਪਾਰਟੀ ਦਾ ਚੀਫ ਮਿਨਿਸਟਰ ਬਣਾਤਾ, ਕਦੇ ਐਲਓਪੀ ਬਣਾਤਾ, 12 ਚ ਜੁਆਇਨ ਕਰਾਇਆ ਸੀ। ਫੇਰ ਇਹ ਲੀਡਰਾਂ ਨੂੰ ਪੁੱਛੋ ਇਹਨਾਂ ਦਾ ਕੀ ਹੈ। ਉਦੋਂ ਬਾਅਦ ਇਹ ਕਹਿੰਦੇ ਆ ਮੈਂ ਤਾਂ ਮੈਨੂੰ ਟਿਕਟ ਮਿਲਦੀ ਸੀ ਤੇ ਮੈਂ ਹਮੇਸ਼ਾ ਪਾਰਟੀ ਦੀ ਜਿੱਤ ਕੇ ਹੀ ਗਿਆ ਸੀ, ਜਿੱਤ ਕੇ ਜਾਂਦਾ ਸੀ, ਮੈਨੂੰ ਕੋਈ ਅਹੁਦਾ ਨਹੀਂ ਮਿਲਿਆ ਸੀ। ਇਹ ਰਾਹੁਲ ਗਾਂਧੀ ਯੂਥ ਕਾਂਗਰਸ ਦੀ ਇਲੈਕਸ਼ਨ ਬਦਲਦਾ ਬਦਲਦਾ ਵੀ ਬਿੱਟੂ ਨਾ ਜਿੱਦੇ ਲੁਧਿਆਣੇ ਪਹਿਲਾਂ ਹੋਣੀ ਸੀ, ਲੁਧਿਆਣਿਓਂ ਕੈਂਸਲ ਕਰਕੇ ਜਲੰਧਰ ਲੈ ਆਇਆ, ਜਲੰਧਰੋਂ ਕੈਂਸਲ ਕਰਕੇ ਸ਼੍ਰੀ ਅੰਮ੍ਰਿਤਸਰ ਲੈ ਆਇਆ, ਮੈਂ ਇੱਥੇ ਵੀ ਜਿੱਤ ਗਿਆ। ਉਦੋਂ ਬਾਅਦ ਅੱਜ ਮੈਨੂੰ ਇਹ ਦੱਸੋ ਵੀ ਮੈਂ ਜਾਂ ਤਾਂ ਮੈਨੂੰ ਕਾਂਗਰਸ ਨੇ ਟਿਕਟ ਦਿੱਤੀ ਹੋਵੇ, ਮੈਂ ਕਾਂਗਰਸ ਵਿੱਚ ਵਿਚਾਲੇ ਛੱਡ ਗਿਆ ਹੋਵੇ, ਜਾਂ ਮੈਂ ਟਰਮ ਪੂਰੀ ਨਾ ਕੀਤੀ ਹੋਵੇ। ਮੈਂ ਤਾਂ ਤੀਜੀ ਟਰਮ ਪੂਰੀ ਕਰਕੇ ਜਦੋਂ ਨਵੀਂ ਇਲੈਕਸ਼ਨ ਸੀ ਤੇ ਮੈਂ ਬੀਜੇਪੀ ਵੱਲੋਂ ਇਲੈਕਸ਼ਨ ਲੜਿਆ ਨਹੀਂ ਬਈ। ਮੈਂ ਕਿਹੜਾ ਤੁਹਾਨੂੰ ਉਹ ਵਿੱਚ ਵਿਚਾਲੇ ਛੱਡ ਗਿਆ ਜਾਂ ਤੁਹਾਨੂੰ ਟਿਕਟ ਛੱਡ ਗਿਆ ਜਾਂ ਮੈਂ ਅੰਦਰ ਬੈਠ ਕੇ, ਮੈਂ ਤਾਂ ਜਦੋਂ ਚੌਥੀ ਇਲੈਕਸ਼ਨ ਲੜਨ ਲੱਗਿਆ ਮੈਨੂੰ ਬੀਜੇਪੀ ਪਸੰਦ ਸੀ, ਬੀਜੇਪੀ ਮੈਨੂੰ ਪਸੰਦ ਸੀ, ਅਸੀਂ ਆਪਣਾ ਚਲੇ ਗਏ। ਕਿ
ਕਾਂਗਰਸ ਛੱਡੀ ਕਿਉਂ ਜੀ ਤੁਸੀਂ? ਥੋੜਾ ਉਹ ਵੀ ਕਰ।
ਇੱਕ ਗੱਲ ਹੋਰ ਸੁਣ ਲਓ, ਉਹਦੇ ਵੀ ਆਉਣਾ। ਦੂਜੀ ਗੱਲ ਹੋਰ ਸੁਣ ਲਓ ਬਈ, ਸਾਡੀ ਸੁਖਵਿੰਦਰ ਰੰਧਾਵਾ ਜੀ ਦੀ ਮੇਰੀ ਹਾਰਨ ਦੀ ਗੱਲ ਕਰਦੇ ਆ, ਤੇ ਹੁਣ ਕੀ ਕਰੀਏ ਜੇ ਸੁਖਵਿੰਦਰ ਰੰਧਾਵਾ ਦੀ ਘਰ ਵਾਲੀ ਸਾਡੀ ਆਂਟੀ ਹਾਰ ਗਈ ਫੇਰ? ਜੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਬੜੀਆਂ ਗੱਲਾਂ ਕਰਦੇ ਆ, ਕਾਂਗਰਸ ਪਾਰਟੀ ਦੇ ਭਾਬੀ ਜੀ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਜਦੋਂ ਹੁੱਬ ਹੁੱਬ ਬੋਲਦੇ ਆ ਫਿਰ ਮੈਨੂੰ ਕਹਿਣਾ ਪੈਂਦਾ, ਕੀ ਨਾਮ ਆ ਉਹਨਾਂ ਦੀ ਧਰਮ ਪਤਨੀ ਦਾ? ਸਤਿਕਾਰਯੋਗ ਅੰਮ੍ਰਿਤਾ ਵੜਿੰਗ ਜੀ, ਉਹਨਾਂ ਤੋਂ ਫਿਰ ਜਿਤਾ ਨਾ ਸਕੇ। ਜੇ ਮੈਨੂੰ ਤੁਸੀਂ ਕਹਿੰਦੇ ਹੋ ਵੀ ਇਹਦੇ ਤਾਂ ਪੱਲੇ ਕੁਛ ਨਹੀਂ, ਹਾਰ ਗਿਆ, ਤੇ ਜੇ ਮੈਂ ਹੁਣ ਕੁਛ ਕਹਿ ਤਾ ਵੀ ਤੁਹਾਡੀ ਆਂਟੀ ਤੇ ਤੇਰੀ ਭਾਈ ਕਾਂਗਰਸ ਦੀ ਭਾਬੀ ਜੀ ਆ ਜਿਹੜੇ ਅੰਮ੍ਰਿਤਾ ਵੜਿੰਗ ਜੀ, ਇਹਨਾਂ ਦੇ ਕੀ ਪੱਲੇ ਆ ਬਈ? ਜੇ ਮੈਂ ਇਹੋ ਜਿਹੀ ਕੋਈ ਗੱਲ ਕਰ ਦੇਵਾਂ ਫਿਰ ਕੀ ਸਵਾਦ ਆਊਗਾ ਵੀ ਤੁਹਾਡੀਆਂ ਤਾਂ ਘਰ ਵਾਲੀਆਂ ਏ, ਤੁਸੀਂ ਤਾਂ ਉਹਨਾਂ ਨੂੰ ਜਿਤਾ ਨਹੀਂ ਸਕੇ ਹੋਏ, ਉਹ ਹਾਰ ਗਈਆਂ ਦੋਨੋਂ, ਤੇ ਮੈਂ ਕਹਾਂ ਵੀ ਤੁਹਾਡੇ ਪੱਲੇ ਨਹੀਂ ਜਾਂ ਉਹਨਾਂ ਦੇ ਪੱਲੇ ਨਹੀਂ। ਇਸ ਕਰਕੇ ਦਾਇਰੇ 'ਚ ਰਹਿਣਾ ਚਾਹੀਦਾ। ਮੇਰੀ ਗੱਲ ਰਾਹੁਲ ਗਾਂਧੀ ਨਾਲ ਹੋ ਰਹੀ ਹੈ, ਤੁਹਾਡੇ ਨਾਲ ਕਿਸੇ ਨਾਲ ਗੱਲ ਨਹੀਂ ਹੋ ਰਹੀ, ਉਹਦੇ ਨਾਲ ਹੋ ਰਹੀ ਆ। ਉਹਨੇ ਉਹਦੇ ਅੰਦਰ ਜਿਹੜਾ ਗੁਬਾਰਾ ਭਰਿਆ ਉਹ ਫੁੱਟ ਗਿਆ। ਐਡੇ ਵੱਡੇ ਪਰਿਵਾਰ ਦਾ ਬੰਦਾ, ਤੁਸੀਂ ਦੇਖੋ ਸਹੀ ਉਹ ਕਹਿ ਕੀ ਰਿਹਾ, ਤੇ ਮੁੜ ਕੇ ਫਿਰ ਮੈਨੂੰ ਹੱਥ ਕੱਢੀ ਜਾਂਦਾ, ਮੈਨੂੰ ਫਿਰ ਹੱਥ ਕੱਢੀ ਜਾਂਦਾ ਮਿਲਾਉਣ ਨੂੰ। ਉਹਨੇ ਸੋਚਿਆ ਮੈਂ ਤਾਂ ਸ਼ਹਿਨਸ਼ਾਹ।
ਤੁਹਾਨੂੰ ਲੱਗਦਾ ਕਿ ਉਹਨੇ ਡਾਇਰੈਕਟ ਅਟੈਕ ਕਰਕੇ ਤੁਹਾਡਾ ਕੱਦ ਉੱਚਾ ਕਰਤਾ, ਆਪਣਾ ਨੀਵਾਂ ਕਰ ਲਿਆ?
ਐਂ ਵੀ ਕਹਿ ਸਕਦੇ ਹੋ ਤੁਸੀਂ, ਬਿਲਕੁਲ ਕਹਿ ਸਕਦੇ ਹੋ। ਇਹ ਤਾਂ ਬਿਲਕੁਲ ਉਹਦੀ ਮਾਨਸਿਕਤਾ ਬਾਰੇ ਮੈਂ ਨਹੀਂ ਸਮਝਦਾ। ਮੈਨੂੰ ਕਿਸੇ ਨੇ, ਕਿਸੇ ਵੀ, ਚਾਹੇ ਆਪੋਜੀਸ਼ਨ ਦਾ ਐਮਪੀ ਸੀ, ਚਾਹੇ ਸਾਡੇ ਕੁਲੀਗ ਸੀ, ਬੜੇ ਤੋਂ ਬੜਿਆਂ ਨੇ ਇਹ ਕਿਹਾ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਰਾਹੁਲ ਗਾਂਧੀ ਨੇ ਬਹੁਤ ਛੋਟਾਪਣ, ਯਾਰ ਸਿਆਸਤ 'ਚ ਤਾਂ ਆਪਾਂ ਇੱਕ ਵਿਚਾਰਧਾਰਾ ਦੀ ਗੱਲ ਕਰਦੇ ਹਾਂ, ਪਰਸਨਲ ਤਾਂ ਕਿਸੇ ਦੇ ਆਪਾਂ ਗੱਲ ਹੀ ਨਹੀਂ ਕਰਦੇ। ਉਹ ਵੀ ਰਾਹੁਲ ਗਾਂਧੀ ਯਾਰ, ਜਿਹਨੂੰ ਸਾਰੇ ਤਿੰਨ ਤਿੰਨ ਪ੍ਰਧਾਨ ਮੰਤਰੀ ਰਹੇ, ਉਹ ਕਿਹੋ ਜਿਹੀ ਛੋਟੀ ਗੱਲ ਕਰ ਗਿਆ, ਕਿਹੋ ਜਿਹੀ ਛੋਟੀ ਗੱਲ ਕਰ ਗਿਆ। ਮੇਰੇ ਤਾਂ ਮਗਰ ਮੇਰੀ ਪਾਰਟੀ ਜਿਹਦੇ ਖਾਤਰ ਮੈਂ ਆਇਆ ਖੜ ਗਿਆ, ਤੇ ਤੁਸੀਂ ਕਾਂਗਰਸ ਦੀ ਗੱਲ ਕੀਤੀ ਸਰ, ਕਿਹਨਾਂ ਨੇ ਕੀਤੀ ਸੀ?
ਰਾਜਾ ਵੜਿੰਗ ਕਹਿ ਰਹੇ, ਮੈਂ ਰਾਹੁਲ ਗਾਂਧੀ ਦਾ ਸਿਪਾਹੀ ਹਾਂ, ਮੈਂ ਬੋਲਾਂਗਾ ਔਰ ਮੈਂ ਲੜਾਂਗਾ ਵੀ।
ਲੜਾਂ ਕਿਵੇਂ ਲੜੋਗੇ?
ਕਹਿੰਦੇ ਜੀ ਅਸੀਂ ਉਹ ਆਪਣੇ ਲੀਡਰ ਨੂੰ ਪ੍ਰੋਟੈਕਟ ਕਰ ਰਹੇ ਹਾਂ, ਇਸ ਕਰਕੇ ਅਸੀਂ ਬੋਲ ਰਹੇ ਹਾਂ।
ਨਹੀਂ ਨਹੀਂ, ਮੈਂ ਤਾਂ ਇਹੀ ਕਹਿ ਰਿਹਾ ਵੀ ਰਾਹੁਲ ਗਾਂਧੀ ਤਾਂ ਭਾਈ ਤੁਹਾਨੂੰ ਪੁੱਛਿਆ ਨਹੀਂ, ਉਹ ਤਾਂ ਭੁੰਜੇ ਬਿਠਾਏ ਹੋਏ ਉਹਨੇ। ਫਿਰ ਉਦੋਂ ਬੋਲਣਾ ਸੀ ਨਾ, ਉਦੋਂ ਤਾਂ ਤੁਹਾਨੂੰ ਕੋਈ ਲੱਭਿਆ ਨਹੀਂ, ਤੁਹਾਡੇ ਹੱਥਾਂ ਪੈਰਾਂ ਦੀ ਪੈ ਗਈ ਵੀ ਆਹ ਕੀ ਹੋ ਗਿਆ, ਉਦੋਂ ਬੋਲਣਾ ਸੀ ਫਿਰ।